ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। teeyan trinjhan channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਹੈ 1 ਅਪ੍ਰੈਲ, ਯਾਨੀ ਕਿ 1 ਤਰੀਕ। ਅੱਜ ਤੋਂ ਲੈ ਕੇ 7 ਤਰੀਕ ਤੱਕ, ਭਾਵ ਕਿ ਪੂਰਾ ਇੱਕ ਹਫ਼ਤਾ, ਆਪਾਂ ਗੱਲ ਕਰਾਂਗੇ ਤੁਹਾਡੇ ਚਿਹਰੇ ਅਤੇ ਤੁਹਾਡੇ ਵਾਲਾਂ ਦੀ। ਮੈਂ ਤੁਹਾਡੇ ਨਾਲ ਹਰ ਰੋਜ਼ ਇੱਕ ਵੀਡੀਓ ਸ਼ੇਅਰ ਕਰਾਂਗੀ ਜਿਹਦੇ ਵਿੱਚ ਜਾਂ ਤਾਂ hair mask ਹੋਵੇਗਾ ਜਾਂ ਕਿ ਕੋਈ ਨਾ ਕੋਈ ਫੇਸ ਪੈਕ। ਤਾਂ ਅੱਜ ਇਸ ਲੜੀ ਦੀ ਪਹਿਲੀ ਵੀਡੀਓ ਹੈ ਤੇ ਅੱਜ ਆਪਾਂ ਗੱਲ ਕਰਾਂਗੇ ਇੱਕ hair mask ਦੀ। ਤਾਂ ਵੇਖਦੇ ਹਾਂ ਸਾਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਲੋੜ ਪਵੇਗੀ। ਇਸ hair mask ਲਈ ਸਾਨੂੰ ਚਾਹੀਦਾ ਹੈ ਔਲੇ ਦਾ ਪਾਊਡਰ, 2 ਛੋਟੇ ਚਮਚੇ ਔਲੇ ਦਾ ਪਾਊਡਰ, 2 ਛੋਟੇ ਚਮਚੇ ਹੀ ਸਾਨੂੰ ਚਾਹੀਦਾ ਹੈ ਅਰੰਡੀ ਦਾ ਤੇਲ ਜਾਂ ਕੈਸਟਰ ਆਇਲ ਅਤੇ 1 ਛੋਟਾ ਚਮਚਾ ਐਲੋਵੇਰਾ ਜੈਲ ਜਾਂ ਕੁਆਰ ਗੰਦਲ। ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਸ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵੋ ਤਾਂ ਕਿ ਇਹਦੇ ਵਿੱਚ ਕੋਈ ਗੰਢ ਨਾ ਰਹਿ ਜਾਵੇ ਤੇ ਇੱਕ ਬਹੁਤ ਹੀ ਫਾਈਨ ਪੇਸਟ ਬਣ ਜਾਵੇ। ਚੰਗੀ ਤਰ੍ਹਾਂ ਕੰਘੀ ਕਰਨ ਤੋਂ ਬਾਅਦ ਇਸ hair mask ਨੂੰ ਆਪਣੇ ਵਾਲਾਂ ਦੀਆਂ ਜੜ੍ਹਾਂ ਵਿੱਚ ਲਗਾਓ ਅਤੇ ਤਕਰੀਬਨ 6 ਤੋਂ 7 ਘੰਟੇ ਇਹਨੂੰ ਲੱਗਾ ਰਹਿਣ ਦਿਵੋ। ਤੁਸੀਂ ਪੂਰੀ ਰਾਤ ਵੀ ਇਹਨੂੰ ਵਾਲਾਂ ਵਿੱਚ ਛੱਡ ਸਕਦੇ ਹੋ। ਸਵੇਰੇ ਉੱਠ ਕੇ ਤੁਸੀਂ ਆਪਣੇ ਰੈਗੂਲਰ ਸ਼ੈਂਪੂ ਜਾਂ ਕੰਡੀਸ਼ਨਰ ਨਾਲ ਵਾਲਾਂ ਨੂੰ ਧੋ ਦੇਵੋ। ਇਸ hair mask ਨੂੰ ਮਹੀਨੇ ਵਿੱਚ 2 ਤੋਂ 3 ਵਾਰ ਲਾਉਣ ਨਾਲ ਤੁਹਾਡੇ ਵਾਲ ਮਜ਼ਬੂਤ ਹੋਣਗੇ। ਜੇ ਉਹ ਸਮੇਂ ਤੋਂ ਪਹਿਲਾਂ ਚਿੱਟੇ ਹੋ ਰਹੇ ਹਨ ਤਾਂ ਉਹਨਾਂ ਦਾ ਚਿੱਟਾ ਹੋਣਾ ਰੁਕ ਜਾਵੇਗਾ ਤੇ ਉਹ ਝੜਨੇ ਵੀ ਬੰਦ ਹੋ ਜਾਣਗੇ। ਤਾਂ ਮੈਨੂੰ ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਤਾਂ ਇਹਨੂੰ ਲਾਈਕ ਕਰਨਾ ਨਾ ਭੁੱਲਣਾ ਤੇ ਹੋਰ ਵੀਡੀਓਜ਼ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।